Bikram Majithia case ਲਗਾਤਾਰ ਉਲਝਦਾ ਹੋਇਆ ਜਾ ਰਿਹਾ ਹੈ ਤੇ bikram majithia ਦੇ ਪਰਿਵਾਰ ਨੂੰ ਲਗਾਤਾਰ ਕਹਿ ਸਕਦੇ ਹੋ ਕਿ ਤੁਸੀਂ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਝਟਕੇ ਤੇ ਝਟਕੇ ਮਿਲ ਰਹੇ ਨੇ। ਲਗਾਤਾਰ ਕੇਸ ਜਿਹੜਾ ਹੈ ਉਹ ਸਖਤ ਹੁੰਦਾ ਜਾ ਰਿਹਾ ਹੈ, ਕਿਸੇ ਵੀ ਜਗ੍ਹਾ ਤੋਂ bikram majithia ਨੂੰ ਰਾਹਤ ਨਹੀਂ ਮਿਲ ਰਹੀ ਹੈ। ਤੇ ਅੱਜ ਇੱਕ ਹੋਰ ਝਟਕਾ bikram majithia ਦੇ ਕੇਸ ਦੇ ਵਿੱਚ ਲੱਗਾ ਪਰਿਵਾਰ ਨੂੰ ਕਿ bikram majithia ਦੀ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਜਿਹੜੀ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਉਹ ਇਲੀਗਲ ਅਰੈਸਟ ਹੈ, ਤੇ ਇਸੇ ਤੇ ਹੀ ਹਾਈ ਕੋਰਟ ਨੇ ਇਸ ਨੂੰ ਡਿਸਮਿਸ ਵਿਡਰਾਲ ਕਰ ਦਿੱਤਾ ਗਿਆ। ਯਾਨੀ ਕਿ ਉਹਨਾਂ ਨੇ ਇਹ ਕਿਹਾ ਕਿ ਇਹ ਹੁਣ ਕਾਰਵਾਈ ਇਹਦੇ ਪਟੀਸ਼ਨ ਦਾ ਕੋਈ ਕੰਮ ਨਹੀਂ ਹੋਵੇਗਾ, ਇਸ ਨੂੰ ਡਿਸਮਿਸ ਕਰਦੇ ਹਾਂ, ਤੇ ਉੱਥੇ ਹੀ ਵਕੀਲ ਵੱਲੋਂ ਇਹਨੂੰ ਵਿਡਰਾਅ ਕਰ ਲਿੱਤਾ ਗਿਆ। ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਜੱਜ ਸਾਹਿਬ ਨੇ ਉਹ ਡਿਸਮਿਸ ਕਰਨੀ ਸੀ, ਪਰ ਪਟੀਸ਼ਨਰ ਵੱਲੋਂ ਯਾਨੀ ਕਿ bikram majithia ਦੇ ਵਕੀਲਾਂ ਵੱਲੋਂ ਉਸ ਨੂੰ ਵਿਡਰਾਅ ਕਰ ਲਿਆ ਗਿਆ ਕਿ ਅਸੀਂ ਆਪ ਹੀ ਵਾਪਸ ਲੈ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਹੁਣ ਨਵੀਆਂ ਅਮੈਂਡਮੈਂਟ ਦੁਬਾਰਾ ਤੋਂ ਕਰਵਾਉਣ ਦੇ ਲਈ ਹਾਈ ਕੋਰਟ ਨੇ ਕਹਿ ਦਿੱਤਾ। ਜਿਸ ਅਰੈਸਟ ਦੇ ਉੱਤੇ ਉਹਨਾਂ ਨੇ ਇਹ ਪਟੀਸ਼ਨ ਲਗਾਈ ਸੀ ਕਿ ਇਹ ਸਾਡੀ ਇਲੀਗਲ ਅਰੈਸਟ ਹੈ, ਉਹਦੇ ਵਿੱਚ ਹਾਈ ਕੋਰਟ ਨੇ ਇਹ ਕਿਹਾ ਕਿ ਜਿਹੜੀ ਮੋਹਾਲੀ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਚੱਲ ਰਹੀ ਸੀ, ਹੁਣ ਉਹ ਸੁਣਵਾਈ ਅੱਗੇ ਜਾ ਚੁੱਕੀ ਹੈ, ਹੁਣ ਇਹਦੇ ਵਿੱਚ ਹੋਰ ਅਮੈਂਡਮੈਂਟ ਕਰਨੀਆਂ ਪੈਣਗੀਆਂ। ਯਾਨੀ ਕਿ ਜਿਵੇਂ ਉਹਨਾਂ ਨੇ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈ, ਇਸ ਕਰਕੇ ਹੁਣ ਜਿਹੜੀ ਪਟੀਸ਼ਨ ਪਾਈ ਸੀ ਅਰੈਸਟ ਦੀ, ਹੁਣ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਇਸ ਕਰਕੇ ਇਹਨੂੰ ਵਾਪਸ ਲੈ ਲਿੱਤਾ ਜਾਵੇ। ਇੱਕ ਤਰ੍ਹਾਂ ਦਾ ਤੁਸੀਂ ਇਹ ਸਮਝ ਸਕਦੇ ਹੋ ਕਿ ਵਕੀਲ ਜੱਜ ਹਾਈ ਕੋਰਟ ਅਦਾਲਤ ਵੱਲੋਂ ਇਹ ਪਟੀਸ਼ਨ ਨੂੰ ਵਾਪਸ ਲੈਣ ਲਈ ਕਹਿ ਦਿੱਤਾ ਗਿਆ। ਡਿਸਮਿਸ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਡਿਸਮਿਸ ਉਹਨਾਂ ਨੇ ਕਰ ਦੇਣੀ ਸੀ, ਪਰ ਇਸ ਤੋਂ ਵਧੀਆ ਇਹ ਰਿਹਾ ਕਿ ਵਕੀਲਾਂ ਵੱਲੋਂ ਇਹ ਗੱਲ ਉੱਥੇ ਕਹੀ ਗਈ ਕਿ ਅਸੀਂ ਵਾਪਸ ਹੀ ਲੈ ਲੈਂਦੇ ਹੈਗੇ ਆ ਇਹ ਪਟੀਸ਼ਨ, ਤੇ ਹੁਣ ਇਹ ਪਟੀਸ਼ਨ ਦਾ ਹੁਣ ਅੱਗੇ ਕੋਈ ਕਾਰਵਾਈ ਨਹੀਂ ਹੋਵੇਗੀ, ਕਿਉਂਕਿ ਨੀਚੇ ਵਾਲੀ ਅਦਾਲਤ ਦੇ ਵਿੱਚ bikram majithia ਦੀ ਜਿਹੜੀ ਕਹਿ ਲਓ ਕਿ ਜਿਹੜੀ ਜ਼ਮਾਨਤ ਦੀ ਅਰਜ਼ੀ ਸੀ ਉਹ ਰੱਦ ਹੋ ਚੁੱਕੀ ਹੈ, ਤੇ ਦੂਸਰੇ ਪਾਸੇ ਹੀ 40,000 ਪੇਜਾਂ ਦੀ bikram majithia ਖਿਲਾਫ ਚਾਰਜ ਸ਼ੀਟ ਵੀ ਦਾਖਲ ਹੋ ਚੁੱਕੀ ਹੈ। ਤੇ ਹੁਣ ਇਸ ਕੇਸ ਦੇ ਵਿੱਚ ਅੱਗੇ ਵੇਖਣਾ ਹੋਵੇਗਾ ਕੀ ਹੁੰਦਾ ਹੈ, ਕਿਉਂਕਿ bikram majithia ਕੋਲ ਹੁਣ ਸਿਰਫ ਇੱਕ ਰਸਤਾ ਕਹਿ ਲਓ ਕਿ ਹੈ ਕਿ ਉਹ ਅਦਾਲਤ ਦੇ ਵਿੱਚ ਆਪਣੀ ਜ਼ਮਾਨਤ ਲਗਾ ਸਕਣ, ਪਰ ਹਾਲੇ ਤੱਕ ਪਰਿਵਾਰ ਲਗਾਏਗਾ ਜਾਂ ਨਹੀਂ ਲਗਾਏਗਾ ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ bikram majithia case ਦੇ ਵਿੱਚ ਸਖਤੀ ਵਰਤੀ ਜਾ ਰਹੀ ਹੈ, ਜਿੱਥੇ ਮੋਹਾਲੀ ਅਦਾਲਤ ਵੱਲੋਂ bikram majithia ਦੀ ਜ਼ਮਾਨਤ ਰੱਦ ਕੀਤੀ ਗਈ, ਉੱਧਰ ਹੀ ਜੇਲ੍ਹ ਦੇ ਵਿੱਚ ਬੈਰਕ ਚੇਂਜ ਕਰਨ ਨੂੰ ਲੈ ਕੇ ਵੀ ਉਸ ਤੇ ਕੋਈ ਫੈਸਲਾ ਨਹੀਂ ਹੋ ਪਾਇਆ, ਤੇ ਇੱਧਰ ਹੁਣ ਜਿਹੜੀ ਇਲੀਗਲ ਅਰੈਸਟ ਦੀ ਪਟੀਸ਼ਨ ਪਾਈ ਗਈ ਸੀ ਉਹ ਵੀ ਹੁਣ ਵਾਪਸ ਲੈ ਲਈ ਗਈ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਅਗਲੀ ਤਰੀਕ ਦੇ ਉੱਤੇ ਮੋਹਾਲੀ ਅਦਾਲਤ ਦੇ ਵਿੱਚ ਕੀ ਕੁਝ bikram majithia ਦੇ ਕੇਸ ਦੇ ਵਿੱਚ ਹੁੰਦਾ ਹੈ। ਤੇ ਹੁਣ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ, bikram majithia ਦੇ ਖਿਲਾਫ ਡੀਏ ਦਾ ਕੇਸ ਪਾਇਆ ਗਿਆ ਹੈ, ਯਾਨੀ ਕਿ ਜਿਹੜੇ ਆਏ ਨਾਲੋਂ ਵੱਧ ਸੰਪਤੀ ਦਾ ਕੇਸ ਹੈ, ਜਿਸ ਦੇ ਵਿੱਚ ਸਰਕਾਰ ਦਾਅਵਾ ਕਰ ਰਹੀ ਹੈ ਕਿ bikram majithia ਦੇ ਕੋਲ ਜਿਹੜੀ ਆਏ ਨਾਲੋਂ ਵੱਧ ਸੰਪਤੀ ਹੈ ਉਸ ਦਾ ਵੇਰਵਾ ਉਹ ਨਸ਼ੇ ਦੇ ਕਾਰੋਬਾਰ ਤੋਂ ਬਣਾਈ ਗਈ ਹੈ, ਜਿਸ ਨੂੰ ਲੈ ਕੇ ਅਸੀਂ ਕਾਰਵਾਈ ਕਰ ਰਹੇ ਹੈਗੇ ਹਾਂ। ਤੇ bikram majithia ਦੇ ਕੇਸ ਦੇ ਵਿੱਚ ਯੂਪੀ, ਹਿਮਾਚਲ, ਦਿੱਲੀ ਅਤੇ ਹੋਰ ਸਟੇਟਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਉੱਥੋਂ ਦੀ ਸਾਰੇ ਸਬੂਤ ਇਕੱਠੇ ਕਰਕੇ ਲਿਆਂਦੇ ਗਏ ਨੇ, ਤੇ ਹੁਣ bikram majithia ਦੇ ਖਿਲਾਫ ਚਾਰਜ ਸ਼ੀਟ ਦਾਖਲ ਹੋ ਗਈ ਹੈ। ਹੁਣ ਅਗਲੀ ਤਰੀਕ ਤੇ ਦੇਖਾਂਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਖੈਰ, ਅੱਜ ਦੀ ਕਾਰਵਾਈ ਦੇ ਵਿੱਚ bikram majithia ਦੇ ਵਕੀਲਾਂ ਵੱਲੋਂ ਪਾਈ ਗਈ ਇਲੀਗਲ ਅਰੈਸਟ ਦੀ ਜਿਹੜੀ ਪਟੀਸ਼ਨ ਸੀ ਉਹਨੂੰ ਵਾਪਸ ਕਰ ਦਿੱਤਾ ਗਿਆ ਹੈ ਤੇ ਹੁਣ ਅਗਲੀ ਤਰੀਕ 'ਚ ਦੇਖਾਂਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।